ਦੇਖੀ ਦੇਖੀ ਮਾਂ, ਦੇਖੋ ਮੈਡਮ, ਦਿਖਦਾ ਨਹੀਂ ਤੁਹਾਨੂੰ? ਤੁਸੀਂ ਬਜ਼ੁਰਗ ਸਿੱਟ ਤੇ।
ਇਹ ਹੁਣ ਬਜ਼ੁਰਗ ਹੋ ਗਏ, ਇਹਨਾਂ ਨੇ ਹੁਣ ਡਿੱਗਣਾ ਹੀ ਹੈ।
ਕੀ ਗੱਲ ਮਾਂ, ਡਿੱਗਦੀ ਫਿਰਦੀ ਐ?
ਕੀ ਦੱਸਾਂ ਪੁੱਤ, ਮੰਦਾ ਹੀ ਹਾਲ ਹੈ।
ਕੀ ਹਾਲ ਆ ਮਾਂ? ਕੀ ਗੱਲ ਆ? ਕੋਈ ਦੁੱਖ ਰੋਗ ਆ? ਖੁੱਲ ਕੇ ਦੱਸ।
ਵੇ ਦੁੱਖ ਇੱਕ ਹੋਵੇ ਤਾਂ ਦੱਸਾਂ।
ਕਿਸੇ ਡਾਕਟਰ ਕੋਲ ਦਿਖਾਇਆ ਮਾਂ? ਕੋਈ ਇਲਾਜ ਕਰਾ ਲੈਣਾ ਸੀ।
ਵੇ ਦਿਖਾਇਆ ਸੀ ਡਾਕਟਰ ਨੂੰ, ਡਾਕਟਰ ਚੰਦਰਾ ਕਹਿੰਦਾ ਅੰਗਰੇਜ਼ੀ ਨਾਂ ਦੀ ਬਿਮਾਰੀ ਹੈ, ਅੰਗਰੇਜ਼ੀ ਨਾਂ ਦੀ।
ਹੈਂ ਮਾਂ, ਇਹ ਕਿਹੋ ਜਿਹੀ ਬਿਮਾਰੀ ਹੋਈ ਭਲਾ?
ਹੈ ਪੁੱਤ?
ਇਹ ਕਿਹੋ ਜਿਹੀ ਬਿਮਾਰੀ ਹੋਈ ਮਾਂ ਭਲਾ?
ਖੜ ਜਾ ਪੁੱਤ, ਦੋ ਕੁ ਸਾਲ ਲੱਗ ਜੂ ਪਤਾ ਤੈਨੂੰ ਵੀ।
पता है, कल मेरे घर पे ना मेरे अंकल आंटी आए थे, वो मेरे लिए बहुत सारी टॉफीज लेकर आए थे।
ਕੱਲਾ ਕੱਲਾ ਹੀ ਖਾ ਗਿਆ, ਸਾਡੇ ਲਈ ਨਹੀਂ ਲੈ ਕੇ ਆਇਆ। ਤੇਰੇ ਅੰਕਲ ਆਂਟੀ? ਅੰਕਲ ਆਂਟੀ ਕੌਣ ਹੋਏ?
अंकल आंटी? अंकल आंटी मतलब अंकल आंटी, मेरे अंकल आंटी।
ਉਹ ਕੋਈ ਰਿਸ਼ਤੇਦਾਰੀ ਹੁੰਦੀ ਆ, ਕੋਈ ਤੇਰਾ ਚਾਚਾ, ਕੋਈ ਤੇਰੀ ਚਾਚੀ, ਕੋਈ ਤਾਇਆ ਤਾਈ, ਕੋਈ ਤਾਂ ਆਇਆ ਹੋਣਾ ਤੇਰੇ ਘਰੇ।
मुझे तो बस इतना पता कि मेरे घर पे कल मेरे अंकल आंटी आए थे, बस।
ਯਾਰ ਫੇਰ ਉਹੀ ਗੱਲ, ਕੋਈ ਰਿਸ਼ਤੇਦਾਰੀ ਹੁੰਦੀ ਆ, ਕੋਈ ਭੂਆ ਫੁੱਫੜ, ਕੋਈ ਚਾਚਾ ਤਾਇਆ, ਕੋਈ ਆਇਆ ਹੋਣਾ ਤੇਰੇ ਘਰੇ।
वो सब मुझे नहीं पता।
ਅੰਕਲ ਆਂਟੀ, ਕੀ ਤੁਹਾਨੂੰ ਸਮਝ ਲੱਗਦੀ ਇਹਨਾਂ ਸ਼ਬਦਾਂ ਦੀ? ਮੈਨੂੰ ਤਾਂ ਨਹੀਂ ਲੱਗਦੀ। ਸਾਡੀ ਮਾਂ ਬੋਲੀ ਨੇ ਇੰਨੇ ਸੋਹਣੇ ਸ਼ਬਦ ਦਿੱਤੇ, ਇੰਨੇ ਸੋਹਣੇ ਰਿਸ਼ਤੇ ਦਿੱਤੇ, ਚਾਚਾ ਚਾਚੀ, ਤਾਇਆ ਤਾਈ, ਮਾਮਾ ਮਾਮੀ, ਤੇ ਇਹਨਾਂ ਸਾਰੇ ਰਿਸ਼ਤਿਆਂ ਦੀ ਮਿਠਾਸ, ਇਹਨਾਂ ਸਾਰੇ ਸ਼ਬਦਾਂ ਦੀ ਮਿਠਾਸ ਸਿਰਫ ਕੁਝ ਸ਼ਬਦ ਲੈ ਗਏ, ਅੰਕਲ ਆਂਟੀ।
ਮੈਂ ਹੀ ਨੀਵਾਂ ਬੋਲਦੀ ਹਾਂ ਕਿ ਤੁਹਾਨੂੰ ਉੱਚਾ ਸੁਣਦਾ ਹੈ? ਮੇਰੇ ਬੱਚਿਓ, ਮੈਂ ਹੀ ਤੁਹਾਡੇ ਮੂੰਹ 'ਚ ਬੋਲ ਪਾਏ ਨੇ। ਜਦੋਂ ਤੁਸੀਂ ਜੰਮੇ ਸੀ, ਮੈਂ ਲੋਰੀਆਂ ਬਣ ਕੇ ਆਈ। ਜਦੋਂ ਤੁਸੀਂ ਜਵਾਨ ਹੋਏ, ਮੈਂ ਗੀਤ ਬਣ ਕੇ ਆਈ, ਮੈਂ ਟੱਪੇ ਬਣ ਕੇ ਆਈ। ਜਦੋਂ ਤੁਸੀਂ ਵਿਆਹੁਣ ਜੋਗੇ ਹੋਏ, ਮੈਂ ਸੁਹਾਗ ਬਣ ਕੇ ਆਈ, ਮੈਂ ਘੋੜੀਆਂ ਬਣ ਕੇ ਆਈ। ਆ ਜਿਹੜੇ ਤੁਸੀਂ ਦੁੱਖ ਸੁੱਖ ਫਰੋਲਦੇ ਹੋ ਨਾ, ਉਹ ਮੇਰੇ ਕਰਕੇ ਹੀ ਫਰੋਲਦੇ ਹੋ। ਇੱਥੋਂ ਤੱਕ ਕਿ ਜਦੋਂ ਤੁਸੀਂ ਮਰ ਜਾਂਦੇ ਹੋ, ਮੈਂ ਕੀਰਨੇ ਬਣ ਕੇ ਆਉਂਦੀ ਹਾਂ, ਕੀਰਨੇ। ਤੁਸੀਂ ਮੈਨੂੰ ਡਿੱਗੀ ਨੂੰ ਚੁੱਕਦੇ ਕਿਉਂ ਨਹੀਂ? ਮੈਂ ਇੰਨੀ ਮਾੜੀ ਹੋ ਗਈ, ਮੈਂ ਇੰਨੀ ਬਿਰਧ ਹੋ ਗਈ।
ਬੇਬੇ ਘਰੇ ਹੀ ਆ?
ਵੇ ਪੁੱਤ, ਮੂਹਰੇ ਤਾਂ ਖੜੀ ਆ।
ਉਹ ਬੇਬੇ, ਮੈਂ ਦੇਖਿਆ ਨਹੀਂ ਆ। ਬੇਬੇ, ਚਿੱਠੀ ਆਈ ਆ।
ਚਿੱਠੀ? ਇਹ ਭਲਾ ਕਿਹਦੀ ਹੋਈ? ਮੈਨੂੰ ਤਾਂ ਪੜ੍ਹਨਾ ਵੀ ਨਹੀਂ ਆਉਂਦਾ। ਚੱਲ ਜੱਸੇ ਤੋਂ ਪੜ੍ਹਾਉਣੀ ਆ। ਵੇ ਪੁੱਤ ਜੱਸੇ!
ਆਇਆ ਬੇਬੇ, ਕੀ ਬਿਪਤਾ ਪਾ ਲਈ?
ਵੇ ਭਲਾ ਕੋਈ ਚਿੱਠੀ ਆਈ ਆ।
ਨਾ ਤਾਂ ਬੇਬੇ ਜਗਤਾਰੇ ਦਾ ਲਿਖਿਆ, ਮੈਨੂੰ ਲੱਗਦਾ ਸ਼ਹਿਰੋਂ ਆਈ ਉਹਦੀ ਚਿੱਠੀ।
ਹੈ, ਮੇਰੇ ਪੁੱਤ ਦੀ ਚਿੱਠੀ ਆਈ ਆ? ਪੜ੍ਹ ਕੇ ਦੱਸ ਤਾਂ।
ਵੇ ਖੈਰ ਐ?
ਖੈਰ ਤਾਂ ਹੈ ਮਾਂ, ਅੱਧੀ ਚਿੱਠੀ ਪੰਜਾਬੀ ਚ ਅੱਧੀ ਅੰਗਰੇਜ਼ੀ ਚ ਲਿਖੀ ਆ। ਮੈਨੂੰ ਲੱਗਦਾ ਸ਼ਹਿਰ ਦੀ ਹਵਾ ਲੱਗ ਗਈ, ਮਾਂ ਬੋਲੀ ਭੁੱਲ ਚੱਲਿਆ ਤੇਰਾ ਪੁੱਤ।
ਉਰਾਂ ਫੜਾ ਤੂੰ, ਇਹ ਤਾਂ ਹੋ ਹੀ ਨਹੀਂ ਸਕਦਾ। ਮੇਰਾ ਪੁੱਤ ਤਾਂ ਆਪਣੀ ਮਾਂ ਬੋਲੀ ਨੂੰ ਇੰਨਾ ਮੋਹ ਕਰਦਾ।
ਜੇ ਇੰਨਾ ਹੀ ਆ ਨਾ ਮਾਂ, ਮੇਰੇ ਨਾਲ ਸ਼ਹਿਰ ਚੱਲ, ਤੈਨੂੰ ਮਿਲਾ ਲਿਆਉਣਾ, ਲੱਗ ਜੂ ਪਤਾ ਕਿੰਨੀ ਕੁ ਚੇਤੇ ਆ ਉਹਦੇ ਮਾਂ ਬੋਲੀ।
ਚੱਲ।
ਮਿਲਦਾ ਮਾਂ ਆਪਣੇ ਪੁੱਤ ਨੂੰ।
Hello mom.
ਸਤਿ ਸ਼੍ਰੀ ਅਕਾਲ ਬੁਲਾਉਣੀ ਭੁੱਲ ਗਿਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਮੋਮ, ਪਿੰਡ 'ਚ ਸਾਰੇ ਕਿਵੇਂ ਨੇ? My friends, my friend Jaskaran.
ਵਿਆਹ ਕੀ ਕਾਚਾ ਮਚਾ ਕਰੀ ਜਾਂਦਾ, ਆ ਕਿਹੜਾ ਰੋਗ ਲਾ ਲਿਆ?
ਓ ਮੋਮ, ਤੁਹਾਨੂੰ ਤਾਂ ਪਤਾ ਹੈ ਇੰਨੇ ਵੱਡੇ ਸ਼ਹਿਰ 'ਚ ਅੰਗਰੇਜ਼ੀ ਕਿੰਨੀ ਜ਼ਰੂਰੀ ਹੁੰਦੀ ਹੈ, ਤਾਂ ਮੇਰੇ ਕਲੀਗਸ ਵੀ ਬੋਲਦੇ ਨੇ, ਸੋ I feel ਅਸ਼ੇਮਡ।
ਤੈਨੂੰ ਆਪਣੀ ਮਾਂ ਬੋਲੀ ਬੋਲਣ 'ਚ ਸ਼ਰਮ ਮਹਿਸੂਸ ਹੁੰਦੀ ਆ? ਪੁੱਤ, ਤੂੰ ਤਾਂ ਆਪਣੀ ਮਾਂ ਬੋਲੀ ਮਨੋਂ ਵਿਸਾਰਤੀ। ਕਹਿੰਦੇ ਨੇ ਜਿਹੜਾ ਦਰਖਤ ਆਪਣੀਆਂ ਜੜ੍ਹਾਂ ਨੂੰ ਭੁੱਲ ਜਾਂਦਾ, ਉਹ ਇੱਕ ਨਾ ਇੱਕ ਦਿਨ ਡਿੱਗਦਾ ਹੀ ਆ। ਜਿਵੇਂ ਤੂੰ ਅੱਜ ਆਪਣੀ ਮਾਂ ਬੋਲੀ ਮਨੋਂ ਵਿਸਾਰਤੀ, ਉਵੇਂ ਤੇਰੀ ਮਾਂ ਨੇ ਅੱਜ ਤੈਨੂੰ ਮਨੋਂ ਵਿਸਾਰਤਾ। ਚੱਲ ਪੁੱਤ, ਚੱਲੀਏ।
ਹਾਂ ਬਈ, ਕੀ ਗੱਲ ਇੰਨੀ ਮਾੜੀ ਹੋ ਗਈ ਸਾਡੀ ਮਾਂ ਬੋਲੀ ਕਿ ਅਸੀਂ ਦੂਜੀ ਭਾਸ਼ਾ ਬੋਲਣ ਵੇਲੇ, ਦੂਜੀ ਬੋਲੀ ਬੋਲਣ ਵੇਲੇ ਮਾਣ ਮਹਿਸੂਸ ਕਰਦੇ ਹਾਂ ਤੇ ਆਪਣੀ ਬੋਲੀ ਬੋਲਣ ਵੇਲੇ ਸਾਨੂੰ ਸ਼ਰਮ ਆਉਂਦੀ ਹੈ? ਮੈਂ ਕਿਸੇ ਵੀ ਭਾਸ਼ਾ ਨੂੰ ਮੰਦਾ ਨਹੀਂ ਕਹਿੰਦਾ। ਜੇ ਪੰਜਾਬੀ ਸਾਡੀ ਮਾਂ ਹੈ ਤਾਂ ਹਿੰਦੀ ਸਾਡੀ ਮਾਸੀ, ਜੇ ਪੰਜਾਬੀ ਸਾਡੀ ਮਾਂ ਹੈ ਤਾਂ ਅੰਗਰੇਜ਼ੀ ਸਾਡੀ ਚਾਚੀ। ਜੇ ਮੈਂ ਮਾਸੀ ਜਾਂ ਚਾਚੀ ਦਾ ਪਿਆਰ ਲੈਣਾ ਹੈ ਤਾਂ ਮੈਂ ਆਪਣੀ ਮਾਂ ਦੀ ਬੁੱਕਲ 'ਚ ਬਹਿ ਕੇ ਲੈਣਾ। ਜੇ ਮੈਂ ਮਾਸੀ ਜਾਂ ਚਾਚੀ ਦੇ ਨਾਲ ਤੁਰਨਾ ਹੈ ਤਾਂ ਮੈਂ ਆਪਣੀ ਮਾਂ ਦੀ ਉਂਗਲ ਛੱਡ ਕੇ ਨਹੀਂ ਤੁਰਨਾ, ਇਹਨਾਂ ਨੂੰ ਇਕੱਠੇ ਲੈ ਕੇ ਤੁਰਨਾ। ਮਾਂ ਬੋਲੀ ਦੀ ਮਹੱਤਤਾ ਦਾ ਤਕਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਰੂਸ ਵਿੱਚ ਇੱਕ ਬਦਦੁਆ ਦਿੱਤੀ ਜਾਂਦੀ ਕਿ ਜਾ, ਤੈਨੂੰ ਤੇਰੀ ਮਾਂ ਬੋਲੀ ਵਿਸਰ ਜਾਵੇ। ਦੁਨੀਆ 'ਚ ਪੰਜ ਹਜ਼ਾਰ ਤੋਂ ਵੱਧ ਭਾਸ਼ਾਵਾਂ ਨੇ ਤੇ ਉਹਨਾਂ ਵਿੱਚੋਂ ਮੇਰੀ ਮਾਂ ਬੋਲੀ ਦਸਵੇਂ ਸਥਾਨ ਤੇ ਆਉਂਦੀ ਹੈ। ਸੋ ਕਿਉਂ ਨਾ ਅਸੀਂ ਆਪਣੀ ਮਾਂ ਬੋਲੀ ਤੇ ਮਾਣ ਮਹਿਸੂਸ ਕਰੀਏ। ਦੁਨੀਆ ਦਾ ਸਭ ਤੋਂ ਮਹਾਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੀ ਮਾਂ ਬੋਲੀ ਵਿੱਚ ਰਚੇ ਗਏ। ਇਹ ਗੁਰੂਆਂ ਪੀਰਾਂ ਤੋਂ ਚੱਲਦੀ ਹੋਈ ਸਾਡੇ ਤੱਕ ਆਈ ਹੈ। ਸੋ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਨੂੰ ਜਿਉਂਦੀ ਰੱਖੀਏ, ਇਸ ਨੂੰ ਸਾਂਭੀਏ, ਇਹਨੂੰ ਮਾਣੀਏ, ਰਹਿੰਦੀ ਦੁਨੀਆ ਤੱਕ ਇਹਨੂੰ ਜਿਉਂਦੀ ਰੱਖੀਏ, ਆਪਣੇ ਦਿਲਾਂ ਵਿੱਚ ਆਬਾਦ ਰੱਖੀਏ। ਨੂੰ ਹਾਰ ਨੀ ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀਏ ਕਾਫੀਏ ਨੀ, ਕੀਨੇ ਤੇਰਾ ਲਾ ਲਿਆ ਸ਼ਿੰਗਾਰ ਨੀ, ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ।
ਤੂੰ ਗੋਰਖ ਦੀ ਗੁੜਤੀ ਲੈ ਕੇ ਨਾਥਾਂ ਟਿੱਲੇ ਜਾਈ, ਤੂੰ ਗੋਰਖ ਦੀ ਗੁੜਤੀ ਲੈ ਕੇ ਨਾਥਾਂ ਟਿੱਲੇ ਜਾਈ, ਤੂੰ ਬਾਬੇ ਦੀ ਬਾਣੀ ਬਣ ਕੇ ਗੁਰੂਆਂ ਦੇ ਘਰ ਆਈ। ਸੰਗਤਾਂ ਨੇ ਲਾਡ ਤੇ ਪਿਆਰ ਦਿੱਤਾ ਐਸਾ ਤੈਨੂੰ, ਦਿਨਾਂ ਵਿੱਚ ਹੋ ਗਈ ਮੁਟਿਆਰ ਨੀ। ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ। ਮੀਟੀਆਂ ਖਿਲਾਰੀ ਫਿਰੇ ਫੁੱਲੇ ਦੀਏ ਕਾਫੀਏ ਨੀ, ਕੀਨੇ ਤੇਰਾ ਲਾ ਲਿਆ ਸ਼ਿੰਗਾਰ, ਕੀਨੇ ਤੇਰਾ ਲਾ ਲਿਆ ਸ਼ਿੰਗਾਰ ਨੀ। ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ।